ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਜਿਹੜਾ ਵਿਸ਼ੇਸ਼ ਦਰਬਾਰ ਆ, ਸ਼ਾਮ ਤੱਕ ਇਸੇ ਤਰ੍ਹਾਂ ਚੱਲਦਾ ਰਹਿਣਾ। ਜਿਹੜੀ ਝੰਡੇ ਦੀ ਰਸਮ ਆ, ਉਹ ਸਵਾ ਗਿਆਰਾਂ ਵਜੇ ਹੋਣੀ ਆ। ਸਾਰੀਆਂ ਸ਼ਖਸੀਅਤਾਂ ਨੂੰ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਆ ਕਿ ਝੰਡੇ ਦੀ ਰਸਮ ਤੋਂ ਬਾਅਦ ਸਾਰਿਆਂ ਨੇ ਸਨਮਾਨ ਲੈ ਕੇ ਜਾਣੇ ਆ। ਸਨਮਾਨ ਤੋਂ ਬਾਅਦ ਜਾ ਕਿਸੇ ਨੇ ਨਹੀਂ ਜਾਣਾ। ਲੰਗਰ ਸਜੇ ਹੋਏ ਨੇ, ਕੋਈ ਲੰਗਰ ਤੋਂ ਵੀ ਵਾਂਝਾ ਨਾ ਰਹੇ। ਚਾਹ ਪਕਾਉਣੇ ਦੇ ਲੰਗਰ ਸਜੇ ਹੋਏ।
ਇੱਥੇ ਵੀ ਬਾਬਾ ਵਿਸ਼ਵਕਰਮਾ ਜੀ ਦਾ ਧੰਨਵਾਦ ਕਰਦੀ ਹੈ। ਤੇ ਗੁਰੂ ਪਿਆਰਿਓ, ਜੈ ਜੈਕਾਰਾ ਵੀ ਉਹਨਾਂ ਦੀਆਂ ਹੋਈਆਂ ਕਰਦੀਆਂ ਜੋ ਸੰਸਾਰ ਨੂੰ ਸਾਰੇ ਧੰਦੇ ਲਾਇਆ ਹੋਇਆ, ਉਹਨਾਂ ਦਾ ਹੀ ਪ੍ਰਤਾਪ ਹੈ, ਉਹਨਾਂ ਦੀਆਂ ਬਣਾਈਆਂ ਹੋਈਆਂ ਚੀਜ਼ਾਂ। ਤੇ ਗੁਰੂ ਪਿਆਰਿਓ, ਆਪਾਂ ਅੱਜ ਵੀ, ਅਸੀਂ ਵੀ ਜੋ ਸਾਡੀ ਘਰ ਤਿਆਰ ਹੋਈ ਹੈ, ਜੋ ਸਰੰਗੀ ਤਿਆਰ ਹੋਈ ਹੈ, ਇਹਨਾਂ ਦੇ ਹੱਥੋਂ ਇਹਨਾਂ ਦੀ ਹੀ ਕਾਰਾਗਰੀ ਹੈ ਬਾਬਾ ਵਿਸ਼ਵਕਰਮਾ ਜੀ ਦੀ। ਜੋ ਆਪਾਂ ਮਿਸਤਰੀ ਦਾ ਕੰਮ ਕਰਦੇ ਹਾਂ ਤੇ ਇਸਤਰੀ ਕਾਂਡੀ, ਇਹ ਸਭ ਉਹਨਾਂ ਦਾ ਹੀ ਪ੍ਰਤਾਪ ਤਾਂ ਹੈ। ਲਓ, ਉਹਨਾਂ ਦੀਆਂ ਜੈ ਜੈਕਾਰਾਂ ਕਿਵੇਂ ਹੋ ਰਹੀਆਂ ਸੰਸਾਰ ਦੇ ਵਿੱਚ, ਉਹਨਾਂ ਦਾ ਧੰਨਵਾਦ। ਆਪਾਂ ਕਵੀ ਦੀਆਂ ਲਿਖੀਆਂ ਹੋਈਆਂ ਸੁੰਦਰ ਲਾਈਨਾਂ, ਸਵਾਲ ਜਵਾਬ ਬੜੇ ਪਿਆਰੇ ਲਿਖੇ ਹੋਏ ਆ। ਲਓ, ਛੋਟੀਆਂ ਬੱਚੀਆਂ ਬੀਬੀ ਸਿਮਰਨਜੀਤ ਕੌਰ ਬੁਲਾਰਾ, ਬੀਬੀ ਪਰਮਿੰਦਰ ਕੌਰ ਬੁਲਾਰਾ, ਲਿਖੀ ਹੋਈ ਕਾਵਿ ਰਚਨਾ ਨੂੰ, ਉਹਨਾਂ ਦੀ ਵਡਿਆਈ, ਉਹਨਾਂ ਦੀ ਉਸਤਤ, ਉਹਨਾਂ ਦਾ।
ਕਰਮਾ ਜੀ, ਅੱਜ ਜੋਤ ਜਗਾਵਾਂ ਜੀ, ਬਾਬਾ ਵਿਸ਼ਵਕਰਮਾ ਜੀ, ਅੱਜ ਜੋਤ ਜਗਾਵਾਂ ਜੀ। ਆਰਤੀ ਕਰਕੇ ਤੁਹਾਡੀ ਨੂੰ ਗੀਤ ਮੈਂ ਗਾਵਾਂ ਜੀ, ਬਾਬਾ ਵਿਸ਼ਵਕਰਮਾ ਜੀ, ਅੱਜ ਜੋਤ ਜਗਾਵਾਂ ਜੀ, ਬਾਬਾ ਵਿਸ਼ਵਕਰਮਾ ਜੀ, ਅੱਜ ਜੋਤ ਦੇ ਜਗ ਲਾਇਆ ਸੀ, ਤੁਸੀਂ ਸਾਚੀ ਜੀ ਰੰਨੇ ਜਗ ਲਾਇਆ ਸੀ।
ਹੱਥਾਂ ਵਿੱਚ ਡੋਰੀ, ਗੱਜ ਕੇ ਸਜਦੇ ਨੇ। ਹੱਥਾਂ ਵਿੱਚ ਡੋਰੀ, ਗੱਜ ਕੇ ਸਜਦੇ ਨੇ। ਜੋ ਗਿਆਨ ਪੁਸਤਕ ਜੀ ਤੇ ਕਮੰਡਲ ਫਬਦੇ ਨੇ। ਗਿਆਨ ਦੀ ਪੁਸਤਕ ਜੀ ਤੇ ਕਮੰਡਲ ਫਬਦੇ ਨੇ। ਸੂਈ ਤੋਂ ਸੂਈ ਤੋਂ ਲੋਹਾਰ ਸਿੰਗਰ, ਮੈਂ ਕਥਾ ਸੁਣਾਵਾਂ ਜੀ। ਬਾਬਾ ਵਿਸ਼ਵਕਰਮਾ ਜੀ, ਜਗਾਵਾਂ ਜੀ। ਬਾਬਾ ਵਿਸ਼ਵਕਰਮਾ ਜੀ, ਅਰਜੋਂ ਵਿਸ਼ਵਕਰਮਾ ਜੀ। ਸੀਸ ਤੇ ਸੁਨਹਿਰੀ ਲੋ, ਸੀਸ ਤੇ ਸੁਨਹਿਰੀ ਜੀ, ਮੁਕਟ ਸ਼ਾਨ ਵਧਾਉਂਦਾ ਏ। ਦੁਨੀਆ ਦਾ ਸਭ ਕੋਈ ਕਿਰਤੀ ਧੂਪ ਜਗਾਉਂਦਾ ਏ। ਦੁਨੀਆ ਦਾ ਸਭ ਕਿਰਤੀ ਜੀ ਧੂਪ ਜਗਾਉਂਦਾ ਏ। ਸੀਸ ਤੇ।
ਤੇਜਪਾਲ ਗੀਤਕਾਰ ਅਮਰੀਕ ਸਿੰਘ ਮਕਸੂਦਰਾ, ਮਨਦੀਪ ਸਿੰਘ ਗਵਾਨੀ, ਮਿਸਤਰੀ ਮੁਖਤਿਆਰ ਸਿੰਘ, ਗਿਆਨੀ ਅਵਤਾਰ ਸਿੰਘ ਠੇਕੇਦਾਰ, ਬਲਵਿੰਦਰ ਸਿੰਘ ਮਕਸੂਦਰਾ ਮਿਸਤਰੀ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਮਹਾਨ ਸ਼ਖਸੀਅਤਾਂ, ਜਿਨ੍ਹਾਂ ਦੇ ਵਿੱਚ ਸਰਦਾਰ ਅਮਰਜੀਤ ਸਿੰਘ ਪ੍ਰਧਾਨ ਲੱਖੋਵਾਲ, ਸਰਦਾਰ ਜਗਤਾਰ ਸਿੰਘ ਸਰਪੰਚ ਰਜੋਲ, ਗੁਰਦੀਪ ਸਿੰਘ ਬਾਬਾ ਰਾਈਆਂ ਵਾਲਾ ਜੀ, ਰਾਜ ਸਿੰਘ ਸਾਹਪੁਰ, ਮਨਦੀਪ ਸਿੰਘ ਸਾਹਪੁਰ, ਕਮਲ ਸਿੰਘ ਸਾਹਪੁਰ। ਸੋ ਇਹਨਾਂ ਸ਼ਖਸੀਅਤਾਂ ਦਾ ਵੀ ਮੰਚ ਵੱਲੋਂ ਬਹੁਤ ਬਹੁਤ ਸਵਾਗਤ। ਉਹਨਾਂ ਤੋਂ ਇਲਾਵਾ ਗੁਲਜ਼ਾਰ ਸਿੰਘ ਬਿਲਾਸਪੁਰ, ਪੱਪੀ ਬਿਲਾਸਪੁਰ, ਗੁਰਮੀਤ ਸਿੰਘ ਬਿਲਾਸਪੁਰ, ਜਗਦੀਪ ਸਿੰਘ ਬਿਲਾਸਪੁਰ। ਸੋ ਇਹਨਾਂ ਸਾਰੀਆਂ ਸ਼ਖਸੀਅਤਾਂ ਦਾ ਬਹੁਤ ਬਹੁਤ ਸਵਾਗਤ। ਸੰਦੀਪ ਸਿੰਘ ਹਰਪਾਲ, ਸੰਦੀਪ ਸਿੰਘ ਹਰਪਾਲ ਸੀਨੀਅਰ ਆਗੂ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ।
ਵਾਹਿਗੁਰੂ ਵਾਹਿਗੁਰੂ। ਵਿੱਚ ਪ੍ਰੇਮ ਸੁਤੰਤਰ ਹੋਇਆ ਵੀ ਮੇਰੇ ਹਿਰਦੇ 'ਚ ਰੋਸ਼ਨੀ ਜਗਾ ਕੇ ਬਦਲੋ ਲਕੀਰਾਂ ਮੇਰੀਆਂ, ਇੱਕ ਤਕੀਆ ਆਸਰਾ ਤੇਰਾ, ਖੋਲ ਸਭੇ ਘਾਈਆਂ ਤੇਰੀਆਂ, ਖੋਲ ਸਭੇ। ਸਤਾਰਾਂ ਬੱਚੇ ਹੋਣ ਦੇ।
ਥਾਂ ਜੋ ਬਾਬੂ ਸਾਹਿਬ ਜੀ ਜਥਾ ਉਹਨਾਂ ਵੱਲੋਂ ਵੀ ਥਾਂ ਉਸ ਸੰਗਤਾਂ ਵੱਲੋਂ ਜਥੇ ਨੂੰ ਸਤਿਕਾਰ ਭੇਜਿਆ ਗਿਆ। ਸਤਿਗੁਰੂ ਦੀ ਭੇਟਾ ਪੜ੍ਹਨ ਕੀ ਕਰਾਉਂਦਾ ਬੋਲ ਕੇ ਔਰ ਜਮਾ ਖਾਨੇ ਵਾਲੇ ਦੋ ਬੋਲਾਂ ਚ ਤੇਰੀ ਪੂਜਾ ਸਤਿਕਾਰ ਕਰਕੇ ਫੇਰ ਨਹੀਂ ਆਇਓ। ਪੀਰ ਪੈਗੰਬਰ ਔਲੀਏ ਸਭ ਉੱਪਰ ਪਾਇਓ, ਹਰ ਗੁਰੂ ਤੁਸੀਂ ਮਾਇਓ ਕਰੀਐ। ਤੁਹਾਡੀ ਮਾਇਆ ਤੋਂ ਤਾਲਾ ਲੱਗਿਆ ਤੁਸੀਂ ਦਾ ਪਤਾ ਜੋ ਤੁਸੀਂ ਤੇਰ ਨਹੀਂ
ਦਿੰਦੇ ਨਾਮ ਦਾ ਸਾਧੂ ਜਨ ਪਿਆਰੇ, ਸਾਧੂ ਜਨ ਪਿਆਰੇ। ਹੋ ਮੈਂ ਖਾਨੇ ਚੋਂ ਪੀ ਲਿਆ, ਖਾਲਕ ਨੇ ਪਿਆਲਾ, ਉਹ ਚਾਬੀ ਲਾ ਕੇ ਖੋਲਦਾ ਸਤਿਗੁਰ ਨੇ ਤਾਲਾ, ਸਤਿਗੁਰ ਨੇ ਤਾਲਾ। ਤੇਰੇ ਕਵੀ ਦੇ ਚੌਂਕੜੇ ਸਤਿਗੁਰ ਨੇ ਮਾਰੇ, ਹੋਕਾ ਦਿੰਦੇ ਨਾਮ ਦਾ ਸਾਧੂ ਜਨ ਪਿਆਰੇ, ਸਾਧੂ ਜਨ ਪਿਆਰੇ। ਓ ਮੀਰਾ ਹੋਈ ਬਾਵਰੀ, ਰੰਗ ਐਸਾ ਚੜਿਆ, ਸ਼ਬਦ ਗੁਰੂ ਰਵਿਦਾਸ ਦਾ ਹੱਥ ਤੂੰ ਪਾ ਵੜਿਆ, ਤੂੰ ਪਾ ਵੜਿਆ। ਓ ਮਜਨੂੰ ਬੂਆ ਘੇਰਿਆ, ਹਾਂ ਮਜਨੂੰ ਬੂਆ ਘੇਰਿਆ, ਲਾ ਕੇ ਕਲੂਆ, ਹਾਏ ਅੱਲਾ ਦਾ ਡੋਲ ਗਿਆ, ਰੱਜ ਬੈਠਾ ਚੂਹਾ, ਬੈਠਾ ਚੂਹਾ। ਬਈ ਸੁੱਟ ਕੇ ਬਣ ਗਿਆ ਪਿੰਜਰਾ, ਹੱਥ ਜੁੜ ਕੇ ਸਾਰੇ, ਹੋਕਾ ਦਿੰਦੇ ਨਾਮ ਦਾ ਸਾਧੂ।
ਸਿੰਘ ਸਾਹਿਬ ਉਹ ਵੀ ਪਹੁੰਚੇ ਹੋਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਕਰਦਾ। ਨੇੜੇ ਤੋਂ ਜੁੜੇ ਹੋਏ ਨੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਹਨਾਂ ਨੇ ਹਾਜ਼ਰੀਆਂ ਆਪਣੀਆਂ ਯਕੀਨੀ ਬਣਾਈ।
ਔਰ ਆਪਾਂ ਨੂੰ ਪਤਾ ਹੈ ਕਿ ਪਿਛਲੇ ਸਾਲਾਂ ਦੀ ਤਰ੍ਹਾਂ ਇਸ ਸਾਲ ਵੀ ਇੱਥੋਂ ਦੀ ਵਿਸ਼ਵਕਰਮਾ ਮੰਦਰ ਕਮੇਟੀ, ਪ੍ਰਬੰਧਕ ਕਮੇਟੀ ਬੜੇ ਹੀ ਉਤਸ਼ਾਹ ਦੇ ਨਾਲ ਹਰੇਕ ਸਾਲ ਇਹ ਜਿਹੜੇ ਪ੍ਰੋਗਰਾਮ ਕਰਦੀ ਆ ਰਹੀ ਹੈ। ਸੋ ਅੱਜ ਵੀ ਅਸੀਂ ਇਸ ਬਾਬਾ ਜੀ ਦੇ ਵਿਸ਼ਵਕਰਮਾ ਜੀ ਦੇ ਜਨਮ ਦਿਹਾੜੇ ਤੇ ਪਹੁੰਚੇ ਹਾਂ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਇਹਨਾਂ ਸ਼ਬਦਾਂ ਦੇ ਨਾਲ ਹੀ ਖਿਮਾ ਦਾ ਜਾਚਕ, ਧੰਨਵਾਦ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੱਬੂ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕਰਨੇ ਹਾਜ਼ਰੀ ਲਗਵਾਈ, ਬਹੁਤ ਬਹੁਤ ਧੰਨਵਾਦ ਬੱਬੂ ਜੀ ਦਾ। ਸੋ ਆਪਾਂ ਸਾਰੇ ਜਾਣਦੇ ਹਾਂ, ਹਲਕੇ ਨੂੰ ਬਹੁਤ ਵਧੀਆ ਸੂਝਵਾਨ ਐਮ ਐਲ ਏ ਸਾਹਿਬ ਮਿਲੇ ਨੇ, ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਸਾਹਿਬ। ਮੈਂ ਪਹਿਲਾਂ ਵੀ ਕਈ ਵਾਰ ਜ਼ਿਕਰ ਕਰਦਾ ਹੁੰਦਾ, ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਸਾਹਿਬ, ਉਹਨਾਂ ਦਾ ਨਗਰ ਘੁਡਾਣੀ ਕਲਾਂ ਨਾਲ ਬਹੁਤ ਲਗਾਅ, ਕਿਉਂਕਿ ਆਪਾਂ ਵੇਖਦੇ ਹਾਂ ਜਿਹੜੀ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਨੂੰ ਸੜਕ ਆਉਂਦੀ ਆ, ਇਹ ਲੰਮੇ ਸਮੇਂ ਤੋਂ ਅਧੂਰੀ ਸੀ। ਇਹ ਗਿਆਸਪੁਰਾ ਸਾਹਿਬ ਮੇਰਾ ਛੇਵੇਂ ਪਾਤਸ਼ਾਹ ਦੇ ਪਹਿਨਿਆ ਹੋਇਆ ਸ੍ਰੀ ਚੋਲਾ ਸਾਹਿਬ ਇਹ ਨਗਰ ਘੁਡਾਣੀ ਕਲਾਂ ਦੇ ਵਿੱਚ ਸੁਸ਼ੋਭਿਤ। ਕਿੱਥੇ ਗਵਾਲੀਅਰ, ਕਿੱਥੇ ਘੁਡਾਣੀ ਕਲਾਂ। ਤੁਸੀਂ ਵੇਖੋ, ਇੰਨਾ ਲੰਮਾ ਪੈਂਡਾ ਤੈਅ ਕਰਕੇ ਉਹਨਾਂ ਨੇ ਨਗਰ ਘੁਡਾਣੀ ਦੇ ਵਿੱਚ ਹੀ ਕਿਉਂ ਚੁਣਿਆ? ਇਹ ਚੋਲਾ ਸਾਹਿਬ ਹੋਰ ਜਗ੍ਹਾ ਤੇ ਵੀ ਰੱਖ ਸਕਦੇ ਸੀ। ਇਹਦੇ ਵਿੱਚ ਕੋਈ ਨਾ ਕੋਈ ਤਾਂ ਉਹਨਾਂ ਨੂੰ ਵਿਲੱਖਣ ਗੱਲ ਲੱਗੀ ਹੋਣੀ ਆ, ਜਿਹੜਾ ਕਿ ਇਹ ਸਾਨੂੰ ਚੋਲਾ ਸਾਹਿਬ ਨਗਰ ਘੁਡਾਣੀ ਨੂੰ ਸੁਸ਼ੋਭਿਤ ਹੋਇਆ। ਸੋ ਹਲਕਾ ਵਿਧਾਇਕ ਗਿਆਸਪੁਰਾ ਸਾਹਿਬ, ਮੈਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਗੱਲ ਕਰਦਾ, ਕਿਉਂਕਿ ਇਹ ਸਿਆਸੀ ਮੰਚ ਤਾਂ ਹੈ ਨਹੀਂ। ਤੇ ਗਿਆਸਪੁਰਾ ਸਾਹਿਬ ਨੇ ਕਈ ਮੰਚਾਂ ਤੇ ਕਿਹਾ ਸੀ ਕਿ ਨਗਰ ਘੁਡਾਣੀ ਕਲਾਂ ਦੇ ਜਿਹੜੇ ਕਾਰਜ ਨੇ ਸਾਨੂੰ ਦੱਸੋ। ਜ਼ਰੂਰੀ ਨਹੀਂ ਉਹ ਕਹਿੰਦੇ ਵੀ ਸਰਪੰਚ ਸਾਹਿਬ ਨੇ ਦੱਸਣਾ ਵੀ ਕੋਈ।
ਜੇਕਰ ਹੋਣ ਦਿਲਦਾਰ ਤਾਂ ਸਾਂਝੇ ਸਭ ਦੇ ਹੋਣ ਦਰਬਾਰ ਸਿੰਘਾ, ਜੇਕਰ ਹੋਣ ਅਵਤਾਰ ਤਾਂ ਹੋਣ ਐਸੇ, ਜੇਕਰ ਹੋਣ ਅਵਤਾਰ ਤਾਂ ਹੋਣ ਐਸੇ। ਲੱਖਾਂ ਲੋਕ ਆਉਂਦੇ ਜੱਗ ਤੇ, ਲੱਖਾਂ ਤਜ ਕੇ ਨਹਾਨ ਨਿਤ ਜਾਂਦੇ। ਲੱਖਾਂ ਲੋਕ ਆਉਂਦੇ ਜੱਗ ਤੇ, ਲੱਖਾਂ ਤਜ ਕੇ ਜਹਾਨ ਨਿਤ ਜਾਂਦੇ। ਕੋਟ ਨਵੇਂ ਉਹ ਹੋਵਦੇ ਜਿਹੜੇ ਅਮਰ ਮਰਤਬੇ ਪਾਉਂਦੇ। ਕੋਟ ਨਵੇਂ ਉਹ ਹੋਵਦੇ ਜਿਹੜੇ ਅਮਰ ਮਰਤਬੇ ਪਾਉਂਦੇ।
ਸਭ ਤੋਂ ਉੱਤਮ ਕੰਮ ਸਾਡਾ ਆਪਣਾ ਹੱਥੀਂ ਕਿਰਤ ਕਰਨਾ, ਆਪਣੇ ਹੱਥੀਂ ਸਾਧਨ ਪੈਦਾ ਕਰਨੇ, ਜਿਹਦੇ ਨਾਲ ਸਾਡਾ ਜਿਹੜਾ ਜੀਵਨ ਆ ਉਹ ਚੰਗਾ ਬਤੀਤ ਹੋ ਸਕੇ।
ਵਿਸ਼ਵਕਰਮਾ ਜੀ ਨੇ ਸਾਡੇ ਦੇਸ਼ ਦੀ ਪੂਰੇ ਵਿਸ਼ਵ ਅੰਦਰ ਉਹਨਾਂ ਦੀ ਕਲਾਕ੍ਰਿਤੀ ਨੂੰ ਆਪਣੇ ਜੀਵਨ 'ਚ ਗ੍ਰਹਿਣ ਕਰਕੇ ਜੋ ਅੱਜ ਵਿਸ਼ਵ ਦੀਆਂ ਵੱਡੀਆਂ ਤਾਕਤਾਂ ਬਣੀਆਂ ਨੇ, ਜੋ ਵਿਸ਼ਵ ਦੁਨੀਆ ਭਰ 'ਚ ਬਣ ਰਿਹਾ, ਉਹ ਬਾਬਾ ਵਿਸ਼ਵਕਰਮਾ ਜੀ ਦੀ ਸੇਧ ਤੋਂ ਲੈ ਕੇ ਬਣ ਰਿਹਾ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਾਨੂੰ ਹੱਥੀਂ ਕਿਰਤ ਕਰਨ ਦੀ, ਗੁਰੂ ਰਵਿਦਾਸ ਜੀ ਨੇ ਹੱਥੀਂ ਕਿਰਤ ਕਰਨ ਦੀ ਬਲ ਤੇ ਬੁੱਧੀ ਜਿਹੜੀ ਬਖਸ਼ੀ ਸੀ, ਉਸੇ ਤਰ੍ਹਾਂ ਬਾਬਾ ਵਿਸ਼ਵਕਰਮਾ ਜੀ ਨੇ ਸਾਨੂੰ ਕਲਾ ਵਿੱਚ, ਕਲਾਕ੍ਰਿਤੀ ਵਿੱਚ ਨਿਪੁੰਨ ਕਰਕੇ ਸਾਡੇ ਦੇਸ਼ ਦਾ ਜਿਹੜਾ ਲੋਹਾ ਪੂਰੇ ਵਿਸ਼ਵ ਅੰਦਰ ਮੰਨਿਆ। ਅਸੀਂ ਧੰਨ ਆ ਸਾਡਾ ਜਿਹੜਾ ਜਨਮ ਆ ਉਸ ਦੇਸ਼ ਵਿੱਚ ਹੋਇਆ ਜਿੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ, ਵੱਖ-ਵੱਖ ਤਰ੍ਹਾਂ ਦੇ ਸਮਾਜਿਕ ਤੌਰ ਤੇ ਵਰਤਣ ਵਿੱਚ ਅਸੀਂ ਇੱਕ ਦੂਜੇ ਨੂੰ ਮਿਲਦੇ ਹਾਂ, ਵੱਖ-ਵੱਖ ਤਰ੍ਹਾਂ ਦੀਆਂ ਜਾਤ ਬਰਾਦਰੀਆਂ ਨੇ। ਪਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਮਾਨਵਤਾ ਦਾ ਸੰਦੇਸ਼ ਹੈ, ਸਾਂਝੀਵਾਲਤਾ ਦਾ, ਉਹਦੇ ਤੇ ਜੇ ਪਹਿਰਾ ਦਿੱਤਾ ਜਾਂਦਾ, ਖਾਸ ਕਰਕੇ ਸਾਡੇ ਪੰਜਾਬ ਅੰਦਰ ਦਿੱਤਾ ਜਾਂਦਾ। ਅਸੀਂ ਗੁਰਪੁਰਬ ਹੋਣ, ਜਨਮ ਸ਼ਤਾਬਦੀਆਂ ਹੋਣ ਜਾਂ ਸ਼ਹੀਦੀ ਸਮਾਗਮ ਹੋਣ, ਸਾਰੇ ਰਲ ਮਿਲ ਕੇ ਸਮਾਜਿਕ ਤੌਰ ਤੇ ਭਾਈਚਾਰਕ ਸਾਂਝ ਕਰਕੇ ਅਸੀਂ ਸਾਰੇ ਇਕੱਠੇ ਮਨਾਉਂਦੇ ਹਾਂ। ਅਸੀਂ ਇਸ ਸਮਾਜ ਅੰਦਰ ਗੁਰੂ ਸਾਹਿਬ ਦਾ ਜਿਹੜਾ ਦਰਸਾਇਆ ਰਸਤਾ, ਉਹਦੇ ਉੱਤੇ ਚੱਲਣ ਦਾ ਯਤਨ ਕਰਦੇ ਹਾਂ। ਸੋ ਮੈਂ ਅੱਜ ਦੇ ਪਵਿੱਤਰ ਦਿਹਾੜੇ ਤੇ ਸਮੁੱਚੀ ਸੰਗਤ ਨੂੰ, ਘੁਡਾਣੀ ਕਲਾਂ ਦੀ ਪ੍ਰਬੰਧਕ ਕਮੇਟੀ ਨੂੰ ਲੱਖ ਲੱਖ ਵਧਾਈ ਦਿੰਦਾ, ਜਿਨ੍ਹਾਂ ਨੇ ਹਮੇਸ਼ਾ ਸਾਨੂੰ ਸਾਰਿਆਂ ਨੂੰ, ਖਾਸ ਕਰਕੇ ਦਾਸ ਨੂੰ ਮਾਣ ਬਖਸ਼ਿਆ। ਹਮੇਸ਼ਾ ਇੱਥੇ ਆ ਕੇ ਨਤਮਸਤਕ ਹੋਈਦਾ, ਬਾਬਾ ਜੀ ਦਾ ਆਸ਼ੀਰਵਾਦ ਲਈਦਾ ਕਿ ਜੇ ਜ਼ਿੰਦਗੀ ਕੁਝ ਮਹਾਰਾਜ ਨੇ, ਪਰਮਾਤਮਾ ਨੇ ਬਲ ਬਖਸ਼ਿਆ ਤਾਂ ਬਹੁਤ ਕੁਝ ਕਰਨ ਨੂੰ ਆ ਕੀਤਾ ਜਾ ਸਕਦਾ ਵਾ। ਜੇ ਦਿਲ 'ਚ ਇੱਛਾ ਹੋਵੇ, ਮਨ 'ਚ ਭਾਵਨਾ ਹੋਵੇ ਤਾਂ ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਸੋ ਪਰਮਾਤਮਾ ਅੱਗੇ ਅਰਦਾਸ ਆ, ਬੇਨਤੀ ਹੈ, ਜਿਹੜੇ ਜਿੰਨੇ ਲੋਕ ਜਿੰਨੇ ਵੀ ਇਸ ਸਮਾਗਮ ਵਿੱਚ ਆਏ ਨੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਪਰਮਾਤਮਾ, ਚੜ੍ਹਦੀ ਕਲਾ ਰੱਖੇ ਤੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਤੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹਾਂਜੀ, ਐਤਕੀ ਸਰੋਪਾ ਸਿੰਘ ਕਲਾਉ, ਲਵਨਦੀਪ ਸਿੰਘ ਪੈਲ, ਮਨਪ੍ਰੀਤ ਸਿੰਘ ਬਿੱਲਾ ਜੀ, ਦੇਵੀ ਦੱਤ ਜੀ, ਰਕੇਸ਼ ਕੁਮਾਰ ਪੈਲ, ਵਿਜੇ ਕੁਮਾਰ ਨੇਤਾ ਜੀ।
ਹਰਕੇਸ਼ ਕੁਮਾਰ ਪੈਲ, ਬੇਅੰਤ ਸਿੰਘ ਭੰਦੇਲਗੜੀ ਪ੍ਰਧਾਨ ਐਸਸੀ ਬੈਂਕ ਫਿਲੌਰ, ਲਵਨ ਦੀਪ ਸਿੰਘ ਪੈਲ, ਮਨਪ੍ਰੀਤ ਸਿੰਘ ਬਿੱਲਾ ਜੀ, ਇਹ ਵੀ ਦਰਸ਼ਨ ਸਰਪੰਚ ਰਜੂਰ, ਗੁਰਪ੍ਰੀਤ ਸਿੰਘ ਮਾਮੂ ਜੀ ਪਹੁੰਚੇ ਨੇ, ਬਹੁਤ ਬਹੁਤ ਸਵਾਗਤ। ਗੁਰਦੀਪ ਸਿੰਘ ਬਾਬਾ ਰਾਈਆਂ ਜੀ, ਰਾਜ ਸਿੰਘ ਸਾਹਿਬ, ਮਨਦੀਪ ਸਿੰਘ ਸਾਹਿਬ। ਹਾਂਜੀ, ਸਾਬਕਾ ਸਾਹਿਬ ਸਰਦਾਰ ਲਖਵੀਰ ਸਿੰਘ ਲੱਖਾ ਜੀ, ਗੁਰੂ ਘਰ ਦੀ ਅਪਾਰ ਦਰਸ਼ਨ ਸ੍ਰੀ ਸਰੋਵਰ ਸਾਹਿਬ ਧਾਮ, ਕੇਸਰ ਸਿੰਘ ਵਕੀਲ ਸਾਹਿਬ, ਰਮਨਦੀਪ ਸਿੰਘ ਜੀ, ਡਾਕਟਰ ਮਨਦੀਪ ਅਲੀ ਜੀ, ਨਿੰਦਰ ਸਿੰਘ ਨਿੱਜੀ ਪੰਚਾਇਤ ਮੈਂਬਰ, ਅਮਰਜੀਤ ਸਿੰਘ ਪ੍ਰਧਾਨ ਤਰਪੋਆ, ਜਗਤਾਰ ਸਿੰਘ ਸਰਪੰਚ ਰਜੂਰ, ਗੁਰਦੀਪ ਸਿੰਘ ਬਾਬਾ ਰਾਈਆਂ ਜੀ, ਰਾਜ ਸਿੰਘ ਸਾਹਿਬ, ਮਨਦੀਪ ਸਿੰਘ ਸਾਹਿਬ, ਕਮਲ ਸਿੰਘ ਸਾਹਿਬ। ਯਾਦਗਾਰੀ ਤਸਵੀਰ। ਅਮਰਜੀਤ ਸਿੰਘ ਕਾਕਾ ਪ੍ਰਧਾਨ, ਪ੍ਰੀਤਮ ਸਿੰਘ ਸਾਬਕਾ ਪੰਚਾਇਤ ਮੈਂਬਰ, ਉਹਨਾਂ ਦਾ ਵੀ ਸਵਾਗਤ। ਕੁਲਦੀਪ ਸਿੰਘ ਠੇਕੇਦਾਰ, ਇੰਦਰ ਸਿੰਘ ਠੇਕੇਦਾਰ, ਸਾਬਕਾ ਸਰਪੰਚ ਗੁਰਮੁਖ ਸਿੰਘ ਗੋਗਾ ਜੀ, ਪ੍ਰਧਾਨ ਤਰਪੋਆ, ਜਗਤਾਰ ਸਿੰਘ ਸਰਪੰਚ ਰਜੂਰ, ਗੁਰਦੀਪ ਸਿੰਘ ਬਾਬਾ ਰਾਈਆਂ ਜੀ, ਹਰਜਿੰਦਰ ਸਿੰਘ ਪੈਲ ਜਗਜੀਤ ਤੋਂ ਪੱਤਰਕਾਰ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਸਵਾਗਤ। ਸੁਖਬੀਰ ਸਿੰਘ ਤਰਕੋਈਆਂ, ਸਰਬਜੀਤ ਸਿੰਘ ਬੋਪਾਰਾਏ ਪਹੁੰਚੇ ਨੇ, ਬਹੁਤ ਬਹੁਤ ਸਵਾਗਤ।
ਮੰਦਿਰ ਵਿੱਚ ਪਹੁੰਚੇ ਹੋ ਭਾਈ ਭੋਲਾ ਸਿੰਘ ਜੀ ਪਾਸ ਕੁੱਪ ਖੁਰਦ, ਬਾਬਾ ਵਿਸ਼ਵਕਰਮਾ ਜੀ ਦੇ ਸ਼ੁਭ ਦਿਹਾੜੇ ਦੀਆਂ ਆਪ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੱਤੀਆਂ ਜਾਂਦੀਆਂ ਨੇ। ਗੁਰਫਤਿਹ ਦੀ ਸਾਂਝ ਪਾਓ। ਸਾਡੇ ਬਹੁਤ ਹੀ ਸਤਿਕਾਰਯੋਗ ਜਗਦੇਵ ਸਿੰਘ ਜੀ ਇੰਜੀਨੀਅਰ, ਜੋ ਸਮਾਜ ਸੇਵੀ ਨੇ, ਉਹਨਾਂ ਦੇ ਨਾਲ ਪਤਵੰਤੇ ਸੱਜਣ।
ਪੱਤਰਕਾਰ ਸੰਦੀਪ ਲਹਿਰ ਜੀ ਤਕਰੀਬਨ ਸਵੇਰ ਤੋਂ ਹੀ ਸੇਵਾਵਾਂ ਨਿਭਾ ਰਹੇ ਨੇ। ਸੰਦੀਪ ਲਹਿਰ ਜੀ, ਉਹਨਾਂ ਦਾ ਵੀ ਸਨਮਾਨ। ਬੋਲੇ ਸੋ ਨਿਹਾਲ।
ਦਿੱਤੀ ਜਾਂਦੀ ਹੈ ਗੁਰੂ ਪਿਆਰਿਓ, ਨਾਲ ਨਾਲ ਭਾਈ ਗੁਰਪ੍ਰੀਤ ਸਿੰਘ ਅਤੇ ਆਪਣੇ ਮਨਾਂ ਦੇ ਵੀ ਹਾਜ਼ਰੀ ਭਰਾਈ ਜਾਂਦੀ ਹੈ। ਹੁਣ ਗੁਰਮੁਖ ਪਿਆਰੇ ਬੈਠੇ ਸਰੋਪਿਆਂ ਦੇ ਨਾਲ, ਮੈਡਲਾਂ ਦੇ ਨਾਲ ਸਤਿਕਾਰ ਵੀ। ਦੋ ਮੀਟਰ ਕੱਪੜਾ ਨਾ ਸਮਝਿਆ ਕਰੋ। ਇਹਦਾ ਸਾਧ ਸੰਗਤ ਜੀ, ਸਿਰ ਪਾਓ, ਸਿਰ ਤੋਂ ਲੈ ਕੇ ਪੈਰਾਂ ਤੱਕ ਢੱਕ ਦਿੰਦਾ। ਆਓ ਗੁਰੂ।
ਸਾਹਿਬ ਦਾ ਸਫਰ ਕਰਨਾ ਹੈ। ਬੜੇ ਪਿਆਰ ਨਾਲ ਡਾਕਟਰ ਸਾਹਿਬਾਨ ਘਰਾਣੇ ਵਾਲੇ ਬੜੇ ਉਹ ਕੱਲੀ ਗੁੱਟ ਤੇ ਸ਼ਿੰਗਾਰ ਦੀ ਘੜੀ ਹੁੰਦੀ ਜੇ।
ਧੰਨ ਧੰਨ ਨੇ ਜਣੇ ਦੀਆਂ ਮਾਵਾਂ, ਧੰਨ ਮਾਤਾ ਜੀ ਦਰੂਦ ਪ੍ਰਹਿਲਾਦ ਦੀ, ਧੰਨ ਮਾਤਾ ਜੀ ਦਰੂਦ ਪ੍ਰਹਿਲਾਦ ਦੀ, ਦਿੱਤੀ ਪੁੱਤਰਾਂ ਨੂੰ ਸਿੱਖਿਆ ਬਾਦ ਦੀ, ਦਿੱਤੀ ਪੁੱਤਰਾਂ ਨੂੰ ਸਿੱਖਿਆ ਬਾਦ ਦੀ, ਲੱਗੀ ਬਾਬਾ ਤੋਂ ਲਗਨ ਸੱਚੀ ਯਾਦ ਦੀ, ਲੱਗੀ ਬਾਬਾ ਤੋਂ ਲਗਨ ਸੱਚੀ ਯਾਦ ਦੀ, ਪਾਕੇ ਪਦਵੀ ਅਟਲ ਮਨ ਆਦ ਦੀ, ਪਾਕੇ ਪਦਵੀ ਅਟਲ ਮਨ ਆਦ ਦੀ, ਲੈ ਕੇ ਸੱਚਖੰਡ ਰਾਜ ਰੱਬੀ ਝੂਲਦੇ ਆ ਤਾਜ, ਹੱਥੀਂ ਕਰਦੇ ਫਰਸ਼ ਤੇ ਛਾਵਾਂ। ਪੁੱਤ ਨਾਮ ਜਪਦੇ, ਧੰਨ ਧੰਨ ਨੇ ਜਣੇ ਦੀਆਂ ਮਾਵਾਂ, ਪੁੱਤ ਨਾਮ ਜਪਦੇ, ਧੰਨ ਧੰਨ ਨੇ ਜਣੇ ਦੀਆਂ ਮਾਵਾਂ। ਧੰਨ ਮਾਇਆ ਵਿੱਚ ਮਾਈ ਸੀ ਫਰੀਦ ਦੀ, ਧੰਨ ਮਾਇਆ ਵਿੱਚ ਮਾਈ ਸੀ ਫਰੀਦ ਦੀ, ਲਾਈ ਪੁੱਤਰ ਨੂੰ ਪਰੀਤੀ ਅੱਲਾ ਦੀਨ ਦੀ, ਲਾਈ ਪੁੱਤਰ ਨੂੰ ਪਰੀਤੀ ਅੱਲਾ ਦੀਨ ਦੀ, ਦਾਤ ਦੇ ਗਿਆ ਦਤਾਰ ਵੇਖੋ ਦੀਨ ਦੀ, ਦਾਤ ਦੇ ਗਿਆ ਦਤਾਰ ਵੇਖੋ ਦੀਨ ਦੀ, ਖਿੜੀ ਰੋਸ਼ਨੀ ਖਵਾਜੇ ਦੇ ਮਰੀਜ਼ ਦੀ, ਖਿੜੀ ਰੋਸ਼ਨੀ ਖਵਾਜੇ ਦੇ ਮਰੀਜ਼ ਦੀ, ਨਾਮ ਪਾਣੀ ਜੋ ਚੜਾਤਾ ਉਹਦੀ ਜੋਗੀ ਸੀਗੀ ਮਾਤਾ, ਇਹਨੂੰ ਅੱਲਾ ਦਾ ਮੈਂ ਭਗਤ ਬਣਾਵਾ। ਪੁੱਤ ਨਾਮ ਜਪਦੇ, ਧੰਨ ਧੰਨ ਨੇ ਜਣੇ ਦੀਆਂ ਮਾਵਾਂ, ਪੁੱਤ ਨਾਮ ਜਪਦੇ, ਧੰਨ ਧੰਨ ਨੇ ਜਣੇ ਦੀਆਂ ਮਾਵਾਂ। ਮੈਂ ਰੱਬ ਦੀ ਦਾ ਪੁੱਤਰ ਗੋਪੀ ਚੰਦ ਸੀ, ਮੈਂ ਰੱਬ ਦਾ ਪੁੱਤਰ ਗੋਪੀ ਚੰਦ ਸੀ, ਉਹਦਾ ਲਾਡਲਾ ਈ ਕੋਈ ਫਰਜ਼ੰਦ ਸੀ।
ਉਹਦਾ ਲਾਡਲਾ ਈ ਕੋਈ ਫਰਜ਼ੰਦ ਸੀ।
ਦਿੱਤੀ ਪੁੱਤਰਾਂ ਨੂੰ ਸਿੱਖਿਆ ਬੁਲੰਦ ਸੀ।
ਦਿੱਤੀ ਪੁੱਤਰਾਂ ਨੂੰ ਸਿੱਖਿਆ ਬੁਲੰਦ ਸੀ।
ਹੱਥੀਂ ਤੋਰਿਆ ਪ੍ਰੇਮ ਵਾਲੇ ਪੰਥ ਸੀ।
ਹੱਥੀਂ ਤੋਰਿਆ ਪ੍ਰੇਮ ਵਾਲੇ ਪੰਥ ਸੀ।
ਰਾਜ ਭਾਗ ਜੋ ਛੜਾਵੇ ਨਾਮ ਰੱਬ ਦਾ, ਜਪਾਵੇ ਮਾਮਾ ਹੁੰਦਾ ਹੈ ਇਹੋ ਜਿਹਾ ਵੰਡਾਵਾ।
ਜਿਨ੍ਹਾਂ ਦੇ ਪੁੱਤ ਨਾਮ ਜਪਦੇ,
ਧੰਨ ਧੰਨ ਨੇ ਜਣੇ ਦੀਆਂ ਮਾਵਾਂ।
ਜਿਨ੍ਹਾਂ ਦੇ ਪੁੱਤ ਨਾਮ ਜਪਦੇ, ਧੰਨ ਧੰਨ ਨੇ ਜਣੇ ਦੀਆਂ ਮਾਵਾਂ।
ਧੰਨ ਧੰਨ ਮਾਤਾ ਰਾਮ ਦੀ ਕੌਸ਼ੱਲਿਆ।
ਧੰਨ ਧੰਨ ਮਾਤਾ ਰਾਮ ਦੀ ਕੌਸ਼ੱਲਿਆ।
ਹਰ ਭੂਮੀ ਦਾ ਹਰਨ ਰਾਮ ਘੱਲਿਆ।
ਹਰ ਭੂਮੀ ਦਾ ਹਰਨ ਰਾਮ ਘੱਲਿਆ।
ਜਿਹਨੇ ਤਾਰੀ ਸਿੱਲ ਪੱਥਰ ਅਹੱਲਿਆ।
ਤਾਰੀ ਸਿੱਲ ਪੱਥਰ ਅਹੱਲਿਆ।
ਦੁੱਖ ਦੇਸ ਦਾ ਗਿਆਨੀਆਂ ਤੋਂ ਝੱਲਿਆ।
ਦੁੱਖ ਦੇਸ ਦਾ ਗਿਆਨੀਆਂ ਤੋਂ ਝੱਲਿਆ।
ਆਪ ਲੈ ਕੇ ਬਨਵਾਸ ਕੀਤਾ ਜ਼ਾਲਮਾਂ ਦਾ ਨਾਸ, ਰਾਮ ਨਾਮ ਦੀ ਕੀ ਸਿਫਤ ਸੁਣਾਵਾਂ।
ਜਿਨ੍ਹਾਂ ਦੇ ਪੁੱਤ ਰਹਿਬਰ ਬਣੇ,
ਧੰਨ ਧੰਨ ਨੇ ਜਣੇ ਦੀਆਂ ਮਾਵਾਂ।
ਜਿਨ੍ਹਾਂ ਦੇ ਪੁੱਤ ਰਹਿਬਰ ਬਣੇ, ਧੰਨ ਧੰਨ ਨੇ ਜਣੇ ਦੀਆਂ ਮਾਵਾਂ।
ਕੀਤੀ ਰੱਬ ਨੇ ਤ੍ਰਿਪਤ ਤ੍ਰਿਪਤਾ।
ਕੀਤੀ ਰੱਬ ਨੇ ਤ੍ਰਿਪਤ ਤ੍ਰਿਪਤਾ।
ਗਾਉਂਦਾ ਰਹੂਗਾ ਜਹਾਨ ਸਦਾ ਸਿਫਤਾਂ।
ਗਾਉਂਦਾ ਰਹੂਗਾ ਜਹਾਨ ਸਦਾ ਸਿਫਤਾਂ।
ਹੋਈਆਂ ਰੋਸ਼ਨ ਅਮਰ ਇਹ ਲਿਖਤਾਂ।
ਰੋਸ਼ਨ ਅਮਰ ਇਹ ਲਿਖਤਾਂ।
ਤੁਸੀਂ ਹਾਰੀਆਂ ਜਗਤ ਦੀਆਂ ਬਿਪਤਾਂ।
ਹਾਰੀਆਂ ਜਗਤ ਦੀਆਂ ਬਿਪਤਾਂ।
ਗੁਰੂ ਨਾਨਕ ਦੀ ਮਾਤਾ ਜੀ ਦਾ ਪੁੱਤਰ ਵਿਧਾਤਾ, ਉਹਦੀ ਸ਼ਕਤੀ ਨੂੰ ਸੀਸ ਝੁਕਾਵਾ।
ਜਿਨ੍ਹਾਂ ਦੇ ਪੁੱਤ ਰਹਿਬਰ ਬਣੇ,
ਧੰਨ ਧੰਨ ਨੇ ਜਣੇ ਦੀਆਂ ਮਾਵਾਂ।
ਜਿਨ੍ਹਾਂ ਦੇ ਪੁੱਤ ਰਹਿਬਰ ਬਣੇ, ਧੰਨ ਧੰਨ ਨੇ ਜਣੇ ਦੀਆਂ ਮਾਵਾਂ।
ਧੰਨ ਧੰਨ ਮਾਤਾ ਗੁਰੂ ਦਸ਼ਮੇਸ਼ ਦੀ।
ਧੰਨ ਧੰਨ ਮਾਤਾ ਗੁਰੂ ਦਸ਼ਮੇਸ਼ ਦੀ।
ਜਿਹਦਾ ਲਾਲ ਝਾੜ ਪੱਟ ਗਿਆ ਮਲੇਸ਼ ਦੀ।
ਜਿਹਦਾ ਲਾਲ ਝੜ ਪੱਟਿਆ ਮਲੇਸ਼ ਦੀ।
ਕੀਤਾ ਸਾਰਾ ਸਰਬੰਸ ਭੇਟਾ ਦੇਸ ਦੀ।
ਕੀਤਾ ਸਾਰਾ ਸਰਬੰਸ ਭੇਟਾ ਦੇਸ ਦੀ।
ਕੀ ਕਹੀਏ ਕੁਰਬਾਨੀ ਗੁਰੂ ਏਸ ਦੀ।
ਕਹੀਏ ਕੁਰਬਾਨੀ ਗੁਰੂ ਏਸ ਦੀ।
ਮਾਤਾ ਗੁਜਰੀ ਦੇ ਨੂਰ ਜਿੱਥੇ ਬੈਠ ਕੇ ਹਜ਼ੂਰ ਪੂਜਦੀ ਉਹ ਗਈਆਂ ਥਾਵਾਂ।
ਜਿਨ੍ਹਾਂ ਦੇ ਪੁੱਤ ਸੂਰਮੇ ਬਣੇ,
ਧੰਨ ਧੰਨ ਨੇ ਜਣੇ ਦੀਆਂ ਮਾਵਾਂ।
ਜਿਨ੍ਹਾਂ ਦੇ ਪੁੱਤ ਸੂਰਮੇ ਬਣੇ, ਧੰਨ ਧੰਨ ਨੇ ਜਣੇ ਦੀਆਂ ਮਾਵਾਂ।
ਤੁਸੀਂ ਤਰੇ ਸੀ ਸਮੁੰਦਰ ਪਿਆਰ ਦੇ।
ਸੀ ਸਮੁੰਦਰ ਪਿਆਰ ਦੇ।
ਜਦੋਂ ਦਿੱਤੇ ਸੀ ਦੀਦਾਰ ਦਿਲ ਠਾਰ।
ਜੀਓ, ਵੱਡੇ ਭਾਗਾਂ ਵਾਲੇ ਦਿਨ ਨੇ। ਜਦੋਂ ਮੈਂ ਇਤਿਹਾਸ ਨੂੰ ਪੜ੍ਹਦਾ, ਭਾਰਤੀ ਸੰਸਕ੍ਰਿਤੀ ਦੇ ਵਿੱਚ ਜਦੋਂ ਅਸੀਂ ਭਾਰਤੀ ਇਤਿਹਾਸ ਨੂੰ ਪੜ੍ਹਦੇ ਹਾਂ, ਤਾਂ ਬਾਬਾ ਵਿਸ਼ਵਕਰਮਾ ਜੀ, ਜਿਹਨੂੰ ਕਿ ਸਾਰਾ ਭਾਰਤ ਕਿਰਤੀਆਂ ਦਾ ਮੁਖੀ ਮੰਨਦਾ ਹੈ। ਕਿਰਤ, ਕਿਉਂਕਿ ਜੋ ਸਾਡਾ ਸਿੱਖ ਧਰਮ ਹੈ, ਗੁਰੂ ਨਾਨਕ ਸਾਹਿਬ ਨੇ ਵੀ ਇਹਦੇ ਵਿੱਚ ਕਿਰਤ ਦੀ ਪ੍ਰਧਾਨਤਾ ਕੀਤੀ ਹੈ। ਚਾਹੇ ਸਾਡਾ ਸ਼ਹਿਰ ਲੁਧਿਆਣਾ ਹੋਵੇ, ਚਾਹੇ ਸਾਡੀ ਮੰਡੀ ਗੋਬਿੰਦਗੜ੍ਹ ਹੋਵੇ, ਜਦੋਂ ਇਹਨਾਂ ਦੀਆਂ ਗਲੀਆਂ ਦੇ ਵਿੱਚ ਅਸੀਂ ਵਿਚਰਦੇ ਹਾਂ, ਜਦੋਂ ਕਿਰਤ ਦੀਆਂ ਉੱਥੇ ਫੁਆਰੇ ਚੱਲਦੇ ਨੇ, ਕੋਈ ਮਿੱਲਾਂ ਚੱਲਦੀਆਂ ਨੇ, ਕੋਈ ਸਮਾਲ ਸਕੇਲ ਇੰਡਸਟਰੀ ਚੱਲਦੀ ਹੈ, ਕੋਈ ਸਾਈਕਲ ਪਾਰਟਸ 'ਚ ਚੱਲਦਾ ਹੈ, ਕੋਈ ਮਸ਼ੀਨਾਂ ਦਾ ਚੱਲਦਾ ਹੈ, ਤਾਂ ਉੱਥੇ ਆ ਕੇ ਫਿਰ ਅਸੀਂ ਕਿਰਤੀ ਭਾਈਚਾਰਾ ਆਪਣੇ ਆਪ ਨੂੰ ਇੱਕ ਮਾਣ ਮਹਿਸੂਸ ਕਰਦੇ ਹਾਂ ਕਿ ਬਾਬਾ ਵਿਸ਼ਵਕਰਮਾ ਜੀ, ਜਿਨ੍ਹਾਂ ਨੂੰ ਕਿ ਕਿਰਤੀਆਂ ਦੇ ਮੁਖੀ ਵਜੋਂ ਅਸੀਂ ਮਾਨਤਾ ਦਿੰਦੇ ਹਾਂ। ਸੋ ਸਾਡੇ ਇਸ ਨਗਰ, ਮੈਂ ਤੇ ਇਸ ਮੰਦਰ ਦੇ ਪ੍ਰਧਾਨ ਸਰਦਾਰ ਜਗਦੇਵ ਸਿੰਘ ਜੀ, ਅਸੀਂ ਇਕੱਠੇ ਕਲਾਸ ਫੈਲੋ, ਇਕੱਠੇ ਪੜ੍ਹਦੇ ਰਹੇ। ਅਸੀਂ ਇਸ ਸਥਾਨ ਤੇ ਕਦੇ ਉਰੇ ਆਵਾ ਹੁੰਦਾ ਸੀ, ਅਸੀਂ ਉਰੇ ਖੇਡਦੇ ਰਹੇ ਸੀ। ਸੋ ਪਰਿਵਾਰ ਵੱਲ ਇਹ ਵੀਰ ਜੀ ਉਹਨਾਂ ਵੱਲੋਂ ਬੇਨਤੀ ਕੀਤੀ ਗਈ ਵੀ ਤੁਸੀਂ ਜ਼ਰੂਰ ਆਉਣਾ, ਕਿਉਂਕਿ ਸਾਡੇ ਦੋਰਾਹੇ ਦੇ ਰੁਝੇਵੇਂ ਇੰਨੇ ਨੇ, ਗੁਰਦੁਆਰਾ ਸਾਹਿਬ ਦੇ ਸਾਡੇ ਰੁਝੇਵੇਂ ਇੰਨੇ ਨੇ ਕਿ ਉਹਦੇ ਵਿੱਚੋਂ ਸਾਤੋਂ ਨਿਕਲੇ ਨਹੀਂ ਹੁੰਦਾ। ਪਰ ਫਿਰ ਵੀ ਇਹਨਾਂ ਵੱਲੋਂ ਬੇਨਤੀ ਕੀਤੀ ਗਈ, ਕਿਉਂਕਿ ਮੈਂ ਸਿੱਖ ਮਿਸ਼ਨਰੀ ਕਾਲਜ ਦੇ ਜੋ ਜਿੰਨੇ ਸਕੂਲ ਨੇ ਉਹਨਾਂ ਦਾ ਚੇਅਰਮੈਨ, ਸਾਰੇ ਮੇਰੇ ਕੋਲ ਪੰਜਾਬ ਦੇ ਚ ਸਕੂਲ ਨੇ, ਸਾਰਿਆਂ ਨੂੰ ਮੈਂ ਆਰਗੇਨਾਈਜ਼ ਕਰਦਾ। ਫਿਰ ਵੀ ਇਹਨਾਂ ਵੱਲੋਂ ਨਹੀਂ, ਦੋਨੇ ਸਵਰਨ ਸਿੰਘ ਤੇ ਇਹ, ਕਿਉਂਕਿ ਅਸੀਂ ਸਾਰੇ ਇਕੱਠੇ ਸ਼ੁਰੂ ਤੋਂ ਇਹ ਟੋਭੇ ਦੇ ਵਿੱਚ ਸਾਡਾ ਜਿਹੜਾ ਜੀਵਨ ਸੀ ਸਾਡਾ ਲੰਘਦਾ ਰਿਹਾ। ਸੋ ਆਪ ਸਾਰੇ ਵੀ ਪਹੁੰਚੇ ਹੋ, ਮੇਰਾ ਪਰਿਵਾਰ ਵੀ ਪਹੁੰਚਿਆ ਹੈ, ਬੇਟੀ ਵੀ ਬੋਲੀ ਹੈ। ਸੋ ਇਸ ਗੱਲ ਦੀ ਬੜੀ ਖੁਸ਼ੀ ਹੈ। ਮੇਰੇ ਮਿਸਿਜ਼ ਰਾਹ ਦੇ ਵਿੱਚ ਹੱਸਦੇ ਆ ਰਹੇ ਸੀ, ਕਹਿੰਦੇ ਜ਼ਰੂਰ ਜਾਣਾ ਹੈ ਪਿੰਡ, ਆਪਣੇ ਮੂਲ ਨੂੰ ਨਹੀਂ ਛੱਡਣਾ ਹੈ। ਅਸੀਂ ਇਸੇ ਕਰਕੇ ਚੱਲ ਕੇ ਆਏ ਹਾਂ। ਗੁਰੂ ਕਿਰਪਾ ਕਰੇ, ਸਤਿਗੁਰੂ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਬਾਕੀ ਮੇਰੀ ਬੇਨਤੀ ਹੈ, ਜਿੱਥੇ ਜਦ ਤੱਕ ਮੇਰੀ ਆਵਾਜ਼ ਆਉਂਦੀ ਚੱਲ ਜਾਂਦੀ ਹੈ, ਸਹਿਯੋਗ ਦਿਆ ਕਰੋ, ਕਿਉਂਕਿ ਮੈਨੂੰ ਦੋਰਾਹੇ ਗੁਰਦੁਆਰਾ ਸਾਹਿਬ ਦੇ ਤਕਰੀਬਨ ਦਸ ਸਾਲ ਹੋ ਗਏ ਸੇਵਾਦਾਰ ਚੱਲਦੇ ਨੂੰ ਨਾਨਕਸਰ। ਅਸੀਂ ਉੱਥੇ ਜਿੰਨੇ ਸਾਨੂੰ ਸੰਗਤ ਨੇ ਸਹਿਯੋਗ ਦਿੱਤਾ ਹੈ, ਉਹਦੇ ਨਾਲ ਅਸੀਂ ਵੱਧ ਚੜ੍ਹ ਕੇ ਤਰੱਕੀ ਕੀਤੀ ਹੈ। ਸੰਗਤ ਦੇ ਨਾਲ ਹੀ ਸਾਰਾ ਕੁਝ ਹੁੰਦਾ ਹੈ। ਗੁਰਦੁਆਰਾ ਕਮੇਟੀਆਂ ਦੇ ਪ੍ਰਬੰਧ ਚਲਾਉਣੇ ਬਹੁਤ ਔਖੇ ਹੁੰਦੇ ਨੇ। ਮੈਂ ਹਰ ਵਾਰੀ ਗੱਲ ਕਹਿਣਾ ਹੁੰਦਾ, ਬੜੇ ਔਖੇ ਨੇ ਪ੍ਰਬੰਧ ਚਲਾਉਣੇ। ਇਹਦੇ ਵਾਸਤੇ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਘਰ ਛੱਡਣਾ ਪੈਂਦਾ ਹੈ, ਆਪਣਾ ਘਰ ਛੱਡਣਾ ਪੈਂਦਾ ਹੈ, ਪਰਿਵਾਰ ਦੀਆਂ ਲੋੜਾਂ ਛੱਡਣੀਆਂ ਪੈਂਦੀਆਂ ਨੇ, ਪਰਿਵਾਰ ਦੇ ਜਿਹੜੇ ਰੁਝੇਵੇਂ ਨੇ ਉਹ ਛੱਡਣੇ ਪੈਂਦੇ ਨੇ। ਸੋ ਫਿਰ ਵੀ ਇਹ ਜੋ ਵੀਰ ਸਾਡੇ ਮੇਰੇ ਛੋਟੇ ਨੇ, ਵੱਡੇ ਨੇ, ਸਾਰੇ ਕਾਰਜ ਕਰਦੇ ਨੇ, ਵਧਾਈ ਦੇ ਪਾਤਰ ਨੇ। ਤੁਸੀਂ ਸਾਰੇ ਇਕੱਠੇ ਹੋਏ ਹੋ, ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।